ਸਾਲੋਂ ਜੋ ਜਿਹੜੀ ਸਰਕਾਰਾਂ ਆਪਣੇ ਆਪ ਨੂੰ ਬਾਹਰ ਕੱਢਣ ਨੂੰ ਫਿਰਨਦੀਆਂ ਨੇ ਬਾਕੀ ਜਿਹੜਾ ਰੱਖ ਰਖਾਲ ਲੈਣਦੇ ਨੇ ਨਾ ਇੱਕ ਆਪਣਾ ਸ਼ੋਸ਼ਾ ਜਿਹਾ ਰੱਖਿਆ ਵੀ ਅਸੀਂ ਇਹਨਾਂ ਨੂੰ ਆਪਣੇ ਹੱਥਾਂ 'ਚ ਰੱਖਿਆ ਹੋਇਆ ਸਰਕਾਰ ਇਹਨੂੰ ਆਪਣੇ ਹੱਥੋਂ ਛੱਡਣ ਦੀ ਤਿਆਰੀ 'ਚ ਬੈਠੀ ਆ ਕਿਉਂਕਿ ਪਿੱਛੇ ਵੇਖੋ ਤੁਸੀਂ 26 ਮਾਰਕੀਟ ਕਮੇਟੀਆਂ ਜਿਹੜੀਆਂ ਪੰਜਾਬ ਦੀ ਸਰਕਾਰ ਨੇ ਭੰਗ ਕਰਤੀਆਂ ਮਾਰਕੀਟ ਕਮੇਟੀਆਂ ਭੰਗਾਂ ਦਾ ਮਤਲਬ ਵੀ 26 ਜ਼ਿਲ੍ਹਿਆਂ ਦੀਆਂ ਮੰਡੀਆਂ ਜਿਹੜੀਆਂ ਉਹ ਮਾਰਕੀਟ ਕਮੇਟੀ ਇੱਕ ਬਟਾਲਾ ਮਾਰਕੀਟ ਕਮੇਟੀ ਆ ਉਹ ਥੋੜੇ ਉਹ ਕਿੰਨਾ ਮੰਡੀ ਸਿਸਟਮ ਆ ਇੱਕ ਬਟਾਲਾ ਦੀ ਪੱਕੀ ਮੰਡੀ ਆਉਂਦੀ ਫਟੇਗੜ ਦੀ ਆਉਂਦੀ ਡੇਰਾ ਕਲਾ ਨੌਰ ਠੀਕ ਆ ਜਿਹੜੀਆਂ ਕੱਚੀਆਂ ਮੰਡੀਆਂ ਨੇ ਜਦੋਂ ਨਸ਼ਾਰੇ ਦੀ ਹੋ ਗਈ ਬ ਗਾਦੀਆਂ ਦੀ ਮੰਡੀਆਂ ਹੋ ਗਿਆ ਇੱਕ ਮਾਰਕੀਟ ਕਮੇਟੀ ਭਾਂਗੋ ਨਾ ਕਿੰਨਾ ਮੰਡੀ ਸਖਤਮ ਜਿਹੜਾ ਖਤਮ ਹੋ ਜਾਣਾ ਹੋਈ ਤੇ ਜਿਹੜਾ ਸਰਕਾਰ ਸਿੱਧਾ ਇੱਥੇ ਮਾਲਾਂ ਦੀ ਵੀ ਆਣ ਕੇ ਜਿਹੜੇ ਕਿਸਾਨ ਲਾਉਣ ਕਿਉਂਕਿ ਇਹਨਾਂ ਨੂੰ ਜਿਹੜਾ ਮਾਰਕੀਟ ਯਾਰਡ ਕੋਸ਼ਿਤ ਕਰ ਦਿੱਤਾ ਗਿਆ ਵਾ ਜਿਹੜਾ ਸਰਕਾਰੀ ਕਦਮ ਹੁੰਦਾ ਕਦੀ ਮਾਰਕੀਟ ਯਾਰਡ ਕੋਸ਼ਿਤ ਨਹੀਂ ਹੁੰਦਾ ਤੁਸੀਂ ਪੰਜ ਸੱਤ ਦੇ ਸਰਕਾਰੀ ਕਦਮ ਵੇਖ ਲਓ ਵੇਅਰ ਹਾਊਸ ਦੇ ਵੇਖ ਲਓ ਐਫਐਸ ਦੇ ਵੇਖ ਲਓ ਜਿਹੜੇ ਪਹਿਲੇ ਨੇ ਉਥੇ ਕਦੀ ਵੀ ਕਿਸਾਨ ਸਿੱਧਾ ਜਾ ਕੇ ਮਾਲ ਆਪਣਾ ਨਹੀਂ ਵੇਚਦਾ ਮਾਲ ਮੰਡੀ ਚੋ ਚੋਕੇ ਉਥੇ ਲੱਗਦਾ ਸੀ ਪਰ ਇਹਨਾਂ ਨੂੰ ਸਰਕਾਰ ਨੇ ਜਿਹੜਾ ਮਾਰਕੀਟ ਯਾਰਡ ਕੋਸ਼ਿਸ਼ ਕਰਤਾ ਵਾ ਵਾਪਸ ਕਰਨਾ ਇਸ ਕੁਝ ਨੂੰ ਵਾਪਸ ਹੋ ਜਾਂਦਾ ਨੋਟੀਫਿਕੇਸ਼ਨ ਉਹ ਵਾਪਸ ਮਾਰਕੀਟ ਕਮੇਟੀਆਂ ਦਾ ਹੋਇਆ ਵਾ ਅਜੇ ਵੀ ਜਿਹੜੀਆਂ ਵੀ ਚੋਕੋ ਜਿ ਮੰਡੀਆਂ ਨੇ ਨਾ ਉਹ ਭੰਗ ਕੀਆ ਜਿੱਦਾਂ ਇਸ਼ਾਰੇ ਦੀ ਮੰਡੀ ਭੰਗਾ ਉਹ ਨਹੀਂ ਹੈ ਨਾ ਇਹ ਦੁਬਾਰਾ ਡੀਸੀ ਨੇ ਹੁਣਾਂ ਨੇ ਹੁਕਮ ਕੀਤਾ ਵੀ ਇਹ ਚੱਲਣਗੀਆਂ ਇਸ ਕਰਕੇ ਇਹ ਜਿਹੜਾ ਸਟਟਸ ਹਾਲੋਂ ਬਾਅਦ ਇਸ ਕਰਕੇ ਕੀਤਾ ਜਾ ਰਿਹਾ ਵੀ ਸਿੱਧਾ ਮਾਲ ਜਿਹੜਾ ਇੱਥੇ ਨਾ ਆਇਆ ਆਵੇ ਹੋਇਆ ਇਹਦੇ ਨਾਲ ਗੁਰੂ ਜਕਾਰ ਚਲਿਆ ਹੋਇਆ ਲੇਕਿਨ ਜਿਹੜਾ ਫ੍ਰੀ ਰਾਸ਼ਨ ਮਿਲਦਾ 80 ਕਰੋੜ ਨੂੰ ਉਹ ਬਿਲਕੁਲ ਨਹੀਂ ਮਿਲਦਾ ਉਹ ਵੀ ਜਦੋਂ ਸਰਕਾਰੀ ਖਰੀਦ ਹੀ ਨਹੀਂ ਹੈਗੀ ਤਾਂ ਸਰਕਾਰ ਕਿਵੇਂ ਦਊਗੀ ਫ੍ਰੀ ਸਰਕਾਰ ਨੇ ਬਿਲਕੁਲ ਨਹੀਂ ਦੇਣਾ ਸਰਕਾਰ ਦੇ ਪਿੱਛੇ ਸਕੀਮ ਲਿਆਦੀ ਹੋਈ ਹੈ ਉਹ ਪਿਛੇ ਲਗਾਈ ਹੋਈ ਹੈ ਕਿ 2 ਰੁਪਏ ਦੇ ਹਿਸਾਬ ਨਾਲ ਤੁਸੀਂ ਜਿਹੜੀ ਕੁਆਂਟਲ ਕਣਕ ਲੈਂਦੇ ਹੋ ਉਹ ਤੁਹਾਡੇ ਖਾਤਿਆਂ 'ਚ 200 ਰੁਪਏ ਪਾ ਦਾਂਗੇ ਤੇ ਤੁਸੀਂ ਉਹਦਾ ਆਟਾ ਲੈ ਲਓ ਉਹ ਜਦੋਂ ਆਟਾ ਲੈਣ ਜਾਂਦੇ ਕਿ ਦੁਕਾਨ ਤੋਂ ਆਟਾ 50 60 ਰੁਪਏ ਮਿਲਦਾ ਤੇ ਉਹ ਆਟਾ ਲੈਣ ਗਿਆ ਜਿਹੜਾ ਵਿਅਕਤੀ ਆ ਹੋ ਸਕਦਾ ਉਹ ਦੁਕਾਨ ਦੇ ਉੱਤੇ ਸ਼ਰਾਬ ਦਾ ਪੈਕ ਵੀ ਵਿੱਚੋਂ ਲਾਵੇ ਇਸ ਕਰਕੇ ਉਹ ਮੁਖਮਰੀ ਦਾ ਸ਼ਿਕਾਰ ਇਹਦੇ ਲੋਕ ਬਹੁਤ ਸਾਰੇ ਇਹਦੇ ਨਾਲ ਮੇਨ ਮਕਸਦ ਇਹ ਹੈ ਕਿ ਇਹਨਾਂ ਸਾਈਦੂਆਂ ਦਾ ਕੋਈ ਪੰਗਾ ਹੱਲ ਕੀਤਾ ਜਾਏ ਕਿਉਂਕਿ ਸਰਕਾਰ ਜਦੋਂ ਮਰਜ਼ੀ ਚੋਂ ਵੀ ਇਹ ਨੋਟੀਫਿਕੇਸ਼ਨ ਜਾਰੀ ਕਰਕੇ ਮੰਡੀਆਂ ਨੂੰ ਖਤਮ ਕਰਕੇ ਇਹਦਾ ਚਲਾਉਣ ਤੋਂ ਸ਼ੁਰੂ ਕਰ ਦਿੰਦੀ ਫਿਰ ਜਦੋਂ ਅਸੀਂ ਪ੍ਰੈਸ਼ਰ ਬਣਾਉਂਦੇ ਆ ਫਿਰ ਇਹਨੂੰ ਵਾਪਸ ਲੈਂਦੇ ਨੇ ਹੁਣ ਫੇਰ ਇਹਨਾਂ ਵਾਪਸ ਲੈ ਲਿਆ ਅਰ ਇਹਦਾ ਕੋਈ ਪੱਕਾ ਹੱਲ ਜਾ ਕੇ ਸਰਕਾਰ ਨੂੰ ਆਪਣੇ ਕੰਟਰੋਲ ਚ ਲਾਵੇ ਜੇ ਸਰਕਾਰ ਕੰਟਰੋਲ ਚ ਨਹੀਂ ਨਹੀਂ ਗਈ ਇਹ ਪੱਤਰੇ ਕਰਨੇ ਪੈਣਗੇ ਫਿਰ ਹੋਰ ਤੇ ਕੋਈ ਮੈਨੂੰ ਹੱਲ ਲੱਗਦਾ ਨਹੀਂ ਇਹਦਾ ਫਿਰ ਕੀ ਕਰੀਏ ਠੀਕ ਹੀ ਲੱਗਦਾ ਹੈ ਇਹ ਇੱਕ ਮਿਜ਼ੀ ਕਰਨ ਵਾਲਾ ਕਸੇ ਇਹਦਾ ਨੁਕਸਾਨ ਹੋ ਸਕਦਾ ਹੈ ਬਹੁਤ ਵੱਡਾ ਨੁਕਸਾਨ ਹੈ ਇਸੇ ਕਰਕੇ ਕਿ ਪਹਿਲਾਂ ਸਾਰੇ ਲੋਕ ਕੋਰਪ ਕਿਉਂਕਿ ਇਹਦਾ ਜਿਹੜਾ ਨੁਕਸਾਨ ਕਿਸਾਨਾਂ ਨੂੰ ਤੇ ਬਾਅਦ ਵਿੱਚ ਹੁੰਦਾ ਹੈ ਇਹਨਾਂ ਆਮ ਲੋਕਾਂ ਨੂੰ ਇਹਦਾ ਨੁਕਸਾਨ ਹੁੰਦਾ ਕਿਉਂਕਿ ਜਿੱਤਰਾ ਉਹਨ ਵੇਲੇ ਹਿਮਾਚਲ ਚ ਇਹਨਾਂ ਸੇਵ ਕਰਦੇ 200 ਰੁਪਏ ਖਰੀਦ ਕੇ 200 ਰੁਪਏ ਵੇਚੇ ਆਮ ਲੋਕਾਂ ਨੂੰ ਮਹਿੰਗੇ ਮਿਲੇ ਸਾਨੂੰ ਤੇ ਕਿਸਾਨ ਤੇ ਕਿਸਾਨ ਤੇ ਸਭ ਕੋ ਸਮਝ ਚੁੱਕੇ ਆ ਕਿ ਜਿਹੜਾ ਨੁਕਸਾਨ ਸਾਨੂੰ ਹੋਣਾ ਪਰ ਜਿਨ੍ਹਾਂ ਨੂੰ ਪਹਿਲਾਂ ਨੁਕਸਾਨ ਹੋਣਾ ਵਾ ਉਹਨਾਂ ਨੂੰ ਸਮਝਣ ਦੀ ਲੋੜ ਆ ਕਿਉਂਕਿ ਆਰਪੀਏ ਖਤਮ ਹੋਣਿਆ ਲੇਬਰ ਜਿਹੜੀ ਮੰਡੀਆਂ ਚ ਖਤਮ ਹੋਣੀਆਂ ਜਿਹੜੀਆਂ ਛੋਟੀਆਂ ਬਤਾਨਾ ਮੰਡੀਆਂ ਚੱਲਦੀਆਂ ਉਹ ਖਤਮ ਹੋਣੀਆਂ ਕਿਉਂਕਿ ਮੰਡੀਆਂ ਹੀ ਖਤਮ ਹੋ ਜਾਣੀਆਂ ਜਿੱਥੋਂ ਸਾਨੂੰ ਤੇ ਇਹ ਨੁਕਸਾਨ ਨਾ ਕਿ ਜਦੋਂ ਵੱਡਾ ਨੁਕਸਾਨ ਆ ਜਦੋਂ ਸਰਕਾਰ ਵਿੱਚੋਂ ਨਿਕਲ ਜਾਂਦੀ ਆ ਕਈ ਵਾਰ ਗੱਲ ਹੋਈ ਇਹਨਾਂ ਦੀ ਆਪਣਾ ਨਾ ਉਹ ਕਹਿੰਦੇ ਕਿ ਤੁਹਾਨੂੰ ਕੋਈ ਨੁਕਸਾਨ ਨਾ ਦੇਖੋ ਵੱਡਾ ਨੁਕਸਾਨ ਤੇ ਆ ਜਦੋਂ ਸਰਕਾਰ ਵਿੱਚੋਂ ਨਿਕਲ ਗਈ ਤੇ ਫਿਰ ਆਪਾਂ ਕਿਹਨੂੰ ਪੁੱਛਾਂ ਉਹ ਪੰਜਾਬੀ ਦੀ ਸਿੱਧੀ ਗੱਲ ਕਿਹੜੀ ਮਾਨੂ ਮਾਸੀ ਕਵਾਂਗੇ ਜਦੋਂ ਸਰਕਾਰੀ ਵਿੱਚੋਂ ਨਿਕਲ ਗਈ ਤੇ ਅਸੀਂ ਕਿਨੂੰ ਕਿੱਥੇ ਜਾ ਕੇ ਹੁਣ ਮਿਲਾਂ ਦਾ ਦੇਖੋ ਕੀ ਹਾਲ ਆ ਉੱਥੇ ਲਾਈਨਾਂ ਲੱਗਦੀਆਂ ਵਾ ਨਮੀਆਂ ਨਮੀਆਂ ਲਾਈਨਾਂ ਤੇ ਜੇਰ ਕਹਿੰਨਾ ਕਿੰਨੇ ਕਿੰਨੇ ਦਿਨ ਕਿਸਾਨ ਉੱਥੇ ਰਹਿੰਦੇ ਆ ਤੇ ਫਿਰ ਕਿਤੇ ਆਪਣਾ ਗੰਨਾ ਉੱਥੇ ਸੁੱਟ ਕੇ ਆਉਂਦੇ ਆ ਇਹੋ ਜਿਹਾ ਹਾਲ ਇੱਥੇ ਹੋ ਜਣਾ ਵਾ ਬਹੁਤ ਲੰਬੀਆਂ ਲਾਈਨਾਂ ਨੇ ਇਹ ਤਹੇ ਗੰਨਾ ਤੇ ਥੋੜੇ ਲੋਕ ਲਾਉਂਦੇ ਨੇ ਇਹ ਜਿਹੜੀ ਟੀਕਰੀਦਰ ਨੂੰ ਬਣਾਏ ਗਏ ਨੇ ਉਹ ਤੇ ਬਹੁਤ ਲੰਬੀਆਂ ਲੈਣਾ ਲੱਗ ਜਾਣੀਆਂ ਮਹੀਨਾ ਮਹੀਨਾ ਵਾਰੀ ਨਹੀਂ ਆਉਣੀ ਲਾਉਣ ਦੀ ਵਾਰੀ ਨਹੀਂ ਆਉਣੀ ਤੇ ਉਸ ਤੋਂ ਬਾਅਦ ਜਿਹੜਾ ਇਹਦੀ ਪੇਮੈਂਟ ਹੈ ਪੇਮੈਂਟ ਜੋ ਮਿੱਲਾਂ ਵਾਲੇ ਹਾਲ ਕਰਦੇ ਆ ਉਹੀ ਕਿਸਾਨਾਂ ਦਾ ਹਾਲ ਹੋਣਾ ਜਦੋਂ ਮਰਜ਼ੀ ਹੋਏਗੀ ਦੇਣਗੇ ਅਜੇ ਤੱਕ 2-2 ਸਾਲ ਬਾਅਦ ਵੀ ਨਹੀਂ ਦਿੰਦੇ ਉਹ ਵੀ ਲੜਨਾ ਪੈਂਦਾ ਹੈ ਲੜ ਕੇ ਤੇ ਫਿਰ ਲੈਣੀ ਪੈਂਦੀ ਆ ਸਾਨੂੰ ਉਹੀ ਹਾਲ ਜਿਹੜਾ ਇੱਕ ਹੀ ਹੋਣਾ ਪਰ ਇਹਦਾ ਨੁਕਸਾਨ ਜਿਹੜਾ ਉਹ ਤੇ ਚਲੋ ਅਜੇ ਆਮ ਲੋਕਾਂ ਨੂੰ ਨੁਕਸਾਨ ਨਹੀਂ ਹੋ ਰਿਹਾ ਦਾ ਆਮ ਲੋਕਾਂ ਨੂੰ ਨੁਕਸਾਨ ਹੋਣਾ ਹੈ ਕਿਉਂਕਿ ਇੱਥੇ ਕਣਕ ਇੱਥੇ ਉਹ ਚੀਜ਼ ਜਾਣੀ ਹੈ ਕਿ ਜਿਹੜੀ ਆਮ ਗਰੀਬ ਲੋਕਾਂ ਬੰਦੇ ਨੂੰ ਜ਼ਰੂਰਤ ਹੈ ਮੈਂ ਦੇਖਣ ਡਿਆ ਇੱਕ ਦਿਨ ਕਿਹਨੇ ਵੀਡੀਓ ਪਾਈ ਸੀ ਇੱਕ 25 ਛੋਟੀ ਦੀ ਪਾਣੀ ਦੇ ਵਿੱਚ ਪੀਂ ਕੇ ਰੋਟੀਆਂ ਖਾ ਰਹੀ ਇਹਨਾਂ ਦਾ ਧੋਖਾ ਆ ਤੇ ਮੈਨੂੰ ਲੱਗਦਾ ਜੇ ਇਹ ਹਾਲ ਹੋ ਗਿਆ ਨਾ ਤੇ ਉਹ ਰੋਟੀ ਪਾਣੀ ਚ ਭੇਨ ਨੂੰ ਨਹੀਂ ਲੱਪਣੀ ਹੁੰਦੀ